ਨਗਰ ਪੰਚਾਇਤ ਨਡਾਲਾ ਦੀ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਸੀਗੀ। ਇਸ ਵਕਤ ਅਸੀਂ ਈਓ ਦੇ ਦਫ਼ਤਰ ਦੇ ਬਾਹਰ ਖੜੇ ਆ ਔਰ ਟਾਈਮ ਤੁਸੀਂ ਘੜੀ ਤੇ ਦੇਖ ਸਕਦੇ ਹੋ ਕਿ ਇੱਕ ਵੱਜ ਕੇ ਲ- ਲਗਭਗ ਵੀਹ ਮਿੰਟ ਹੋ ਗਏ ਨੇ। ਜਿਹੜਾ ਟਾਈਮ ਸੀ ਪ੍ਰਧਾਨਗੀ ਦਾ, ਉਹ ਇੱਕ ਵਜੇ ਸ਼ਾਰਪ ਸੀਗਾ। ਅਸੀਂ ਸਾਰੇ ਸੱਤ ਦੇ ਸੱਤ ਅਸੀਂ ਕਾਉਂਸਲਰ, ਤੁਸੀਂ ਇੱਥੋਂ ਨਿਗਾਹ ਮਾਰ ਸਕਦੇ, ਕਾਂਗਰਸ ਪਾਰਟੀ ਨਾਲ ਕਨੈਕਟਡ ਸਾਡੀਆਂ ਭੈਣਾਂ ਤੇ ਸਾਡੇ ਬਜ਼ੁਰਗ ਤੇ ਸਮੇਤ ਮੈਂ ਪਾ ਕੇ ਗਿਆਰਾਂ ਦੇ ਵਿੱਚੋਂ ਅਸੀਂ ਸੱਤ ਵੋਟਰ ਆ ਗਿਆਰਾਂ ਚੋਂ, ਤੇ ਅਸੀਂ ਪੂਰੇ ਇੱਕ ਵਜੇ ਤੋਂ ਪਹਿਲਾਂ ਦਸ ਪੰਦਰਾਂ ਮਿੰਟ ਇੱਥੇ ਆਣ ਕੇ ਵਿਰਾਜਮਾਨ ਹੋ ਗਏ ਆ। ਤੇ ਬਾਅਦ ਵਿੱਚ ਪੰਦਰਾਂ ਮਿੰਟ ਵੇਟ ਕਰ, ਵੀਹ ਮਿੰਟ ਵੇਟ ਕਰ, ਤੇ ਬਾਅਦ ਵਿੱਚ ਈਓ ਨੇ ਆਣ ਕੇ ਸਾਨੂੰ ਇਨਫੋਰਮ ਕਰਤਾ ਜੀ ਕਿ ਜਿਹੜਾ ਅ, ਸੁਪ- ਅ, ਜਿਹੜਾ ਸਾਡਾ ਕਨਵੀਨਰ ਹੈ ਇਸ ਮੀਟਿੰਗ ਦਾ, ਯਾਨੀ ਕਿ ਤਹਿਸੀਲਦਾਰ ਭੁਲੱਥ, ਉਹ ਬਹੁਤ ਬਿਮਾਰ ਹੋ ਗਿਆ ਜੀ। ਮਤਲਬ ਉਹਦੀ ਐਂਜੀਓਗ੍ਰਾਫੀ ਹੋਣ ਲੱਗੀ ਜੀ, ਉਹਦਾ ਹਾਰਟ ਦਾ ਪੇਸ਼ੈਂਟ ਹੈ ਜੀ, ਉਹਦਾ ਬੀਪੀ ਸ਼ੂਟ ਅਪ ਹੋ ਗਿਆ। ਅਸਲ 'ਚ ਇਹ ਸਾਰਾ ਇੱਕ ਅ, ਅ, ਢੋਂਗ ਰਚਿਆ ਗਿਆ ਵਾ। ਅੱਜ ਆਮ ਆਦਮੀ ਪਾਰਟੀ ਆਪਣੀ ਹਾਰ ਬਰਦਾਸ਼ਤ ਹੀ ਨਹੀਂ ਕਰ ਸਕਦੀ। ਕੇਜਰੀਵਾਲ, ਭਗਵੰਤ ਮਾਨ, ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਐਡੇ ਕਮਦਿਲੇ ਨੇ, ਐਡੇ ਕਮਜ਼ੋਰ ਨੇ ਕਿ ਉਹ ਆਪਣੀ ਹਾਰ ਨਹੀਂ ਬਰਦਾਸ਼ਤ ਕਰ ਸਕਦੇ। ਔਰ ਹਾਰ ਬਰਦਾਸ਼ਤ ਕਰਨ ਨਾਲੋਂ ਉਹ ਕਹਿੰਦੇ ਕਾਨੂੰਨ ਛਿੱਕੇ ਤੇ ਟੰਗ ਦਿਓ, ਪੁਲਿਸ ਦਾ ਦੁਰਉਪਯੋਗ ਕਰ ਲਓ, ਡਰਾ ਲਓ ਕਾਉਂਸਲਰ, ਸਟਾਫ, ਸੀਆਈਏ ਸਟਾਫ ਬਣਾ ਲਓ, ਉਹਨਾਂ ਦੀਆਂ ਪ੍ਰਾਪਰਟੀਆਂ ਦੀ ਮਿਣਤੀਆਂ ਕਰਾ ਲਓ, ਹਰ ਹੀਲਾ ਵਸੀਲਾ ਵਰਤਿਆ ਪਿਛਲੇ ਦਿਨਾਂ 'ਚ। ਪਰ ਇਹਦੇ ਬਾਵਜੂਦ ਵੀ ਅਸੀਂ ਢਿੱਲਵਾਂ ਜਿੱਤ ਕੇ ਆਏ ਆ। ਅਨਅਪੋਜ਼ਡ ਹੋਈ ਇਲੈਕਸ਼ਨ। ਗਿਆਰਾਂ ਵਿੱਚੋਂ ਅਸੀਂ ਨੌਂ ਸੀਗੇ, ਦੂਜੇ ਦੋ ਆਏ ਲੇਕਿਨ ਬੋਲੇ ਨਹੀਂ। ਸਾਡਾ ਔਨ ਰਿਕਾਰਡ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਉੱਥੇ ਢਿੱਲਵਾਂ ਵਿੱਚ ਅਨਅਪੋਜ਼ਡ ਹੋਈ ਆ, ਤੇ ਇੱਥੇ ਵੀ ਅਸੀਂ ਕਲੀਅਰ ਕੱਟ ਵਿਨਰ ਸੀਗੇ ਤੇ ਇੱਥੋਂ ਭੱਜ ਗਿਆ। ਹੁਣ ਬਾਹਰ ਢੋਲ ਵਜਾਉਂਦੇ ਫਿਰਦੇ। ਦੱਸੋ ਕੀ ਕਹਿੰਦੇ ਹੁੰਦੇ, ਬੇਸ਼ਰਮਾਂ ਦੀ ਦ- ਡੁੱਲ ਗਈ ਦਾਲ। ਕਹਿੰਦੇ ਅਸੀਂ ਤਾਂ ਭੁੰਜੇ ਬਹਿ ਕੇ ਖਾਂਦੇ। ਹਾਰ ਗਏ ਨੇ, ਭਗੌੜੇ ਨੇ, ਭੱਜ ਗਏ ਨੇ, ਅਫਸਰ ਨੂੰ ਭਜਾਤਾ, ਉਹਨੂੰ ਵਿਚਾਰੇ ਨੂੰ ਹਾਰਟ ਪੇਸ਼ੈਂਟ ਬਣਾਤਾ, ਤੇ ਆਹ ਢੋਲ ਵਜਾ ਰਹੇ ਨੇ ਬਾਹਰਲੇ ਪਾਸੇ ਖੜ ਕੇ। ਸ਼ਾਇਦ ਤੁਹਾਨੂੰ ਨਹੀਂ ਸੁਣਦਾ because ਮੇਰੇ ਮਾਈਕ ਲੱਗਾ ਵਾ। ਉਹ ਫਿਰ ਉਹੀ ਗੱਲ, ਬੜੇ ਮੈਂ ਕਹਿੰਦਾ ਐਡੇ ਬੇਸ਼ਰਮ ਬੰਦੇ, ਇੰਨੇ ਵਾਹਿਯਾਤ ਆਦਮੀ, ਗੁੰਡਾ ਅਨਸਰ, ਬਦਮਾਸ਼ ਅਨਸਰ, ਸਰਕਾਰ ਇਹੋ ਜਿਹੇ ਬੰਦਿਆਂ ਨੂੰ ਸ਼ਹਿ ਦੇ ਰਹੀ ਹੈ। ਕਿ ਸਾਡੇ ਪੰਜਾਬ ਦਾ ਭਵਿੱਖ ਇਹ ਹੈ ਕਿ ਸਾਡੇ ਪੰਜਾਬ ਦੇ ਨੌਜਵਾਨ ਅ, ਜਿਹੜੇ ਵਿਚਾਰੇ ਵਿਦੇਸ਼ਾਂ ਜਾਣ ਤੇ ਮਜਬੂਰ ਹੋ ਗਏ ਆ, ਇਹਨਾਂ ਕਰਤੂਤਾਂ ਦੇ ਕਰਕੇ ਹੀ ਆ ਜੋ ਤੁਸੀਂ ਇੱਥੇ ਲਾਅ ਐਂਡ ਆਰਡਰ ਪ੍ਰੋਵਾਈਡ ਕਰ ਰਹੇ ਹੋ। ਪੁਲਿਸ ਦਾ ਇਸਤੇਮਾਲ ਕਰੇ ਸਹੀ ਕੰਮਾਂ ਲਈ ਨਹੀਂ ਹੋ ਰਿਹਾ ਕਿਤੇ ਵੀ, ਆਹ ਬਦਮਾਸ਼ਾਂ ਨੂੰ ਸ਼ਹਿ ਦੇਣ ਵਾਸਤੇ ਜ਼ਰੂਰ ਕੀਤਾ ਜਾ ਰਿਹਾ। ਸੋ ਅਸੀਂ ਦ੍ਰਿੜ ਹਾਂ, ਅਸੀਂ ਜੋ ਫੈਸਲਾ ਲਿਆ ਹੋਇਆ ਉਹਦੇ ਤੇ ਅਸੀਂ ਬਿਲਕੁਲ ਕਾਇਮ ਹੈ। ਸਾਡੇ ਵੱਲੋਂ ਇਲੈਕਸ਼ਨ ਦੋਵਾਂ ਦਿਨਾਂ ਨੂੰ ਕਰਾ ਲੈਣ, ਪੰਜਾਂ ਨੂੰ ਕਰਾ ਲੈਣ, ਹਫਤੇ ਨੂੰ ਕਰਾ ਲੈਣ, ਅਸੀਂ ਜਿੱਤਾਂਗੇ ਵਾਹਿਗੁਰੂ ਦੀ ਕਿਰਪਾ ਨਾਲ, ਕਿਉਂਕਿ ਸਾਡੇ ਪਿੱਛੇ ਸੱਚ ਦਾ ਸਾਥ ਹੈ ਔਰ ਅਕਾਲ ਪੁਰਖ ਵਾਹਿਗੁਰੂ ਦਾ ਹੱਥ ਹੈਗਾ ਵਾ। ਔਰ ਦੂਜਾ ਕਿ ਨਹੀਂ ਕਰਾਉਣਗੇ ਤਾਂ ਅਸੀਂ ਅਲ- ਤੁਰੰਤ ਅਸੀਂ ਹਾਈ ਕੋਰਟ ਦਾ ਅਮ, ਦਰਵਾਜ਼ਾ ਮੂਵ ਖਟਖਟਾਵਾਂਗੇ, ਹਾਈ ਕੋਰਟ ਮੂਵ ਕਰਾਂਗੇ ਔਰ ਗਵਰਨਮੈਂਟ ਨੂੰ ਇਲੈਕਸ਼ਨ ਕਰਾਉਣ ਤੇ ਮਜਬੂਰ ਕਰਾਂਗੇ। ਅੱਜ ਸਿਰਫ ਆ ਜਿਹੜੇ ਆ ਬੋਕਰ ਪਾਰਟੀ ਦੇ ਬਦਮਾਸ਼ ਨੇ, ਇਹ ਪੁਲਿਸ ਦੇ ਸਿਰ ਤੇ ਟੱਪ ਰਹੇ ਨੇ, ਇਹਨਾਂ ਦੀ ਆਪਣੀ ਕੋਈ ਵੈਲਿਊ ਨਹੀਂਗੀ।
ਕਦੀ ਦੇਖਿਆ ਤੁਸੀਂ ਕਿ ਬੰਦੇ ਹਾਰੇ ਹੋਣ, ਘੱਟ ਗਿਣਤੀ 'ਚ ਹੋਣ ਤੇ ਬਾਹਰ ਜਾ ਕੇ ਢੋਲ ਵਜਾਉਂਦੇ ਹੋਣ? ਇਹਦੇ ਨਾਲੋਂ ਜ਼ਿਆਦਾ ਬੇਸ਼ਰਮੀ ਦੀ ਕੋਈ ਹੱਦ ਨਹੀਂ ਮੈਂ ਨਜ਼ਰ ਆ ਰਹੀ ਮੈਨੂੰ। ਮੈਂ ਕਹਿੰਦਾ ਇਹਨਾਂ ਦੇ ਲੀਡਰ ਵੀ ਬੜੇ ਬੇਸ਼ਰਮ ਤੇ ਬੜੇ ਢੀਠ ਨੇ, ਨਹੀਂ ਤਾਂ ਬੰਦਾ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕਾਰਗੁਜ਼ਾਰੀ ਕੋਈ ਕਰਦਾ, ਉਹਨੂੰ ਲੀਡਰ ਜਿਹੜਾ ਚੰਗਾ ਉਹ ਰੋਕਦਾ ਕਿ ਤੁਸੀਂ ਇੱਦਾਂ ਗਲਤ ਕੰਮ ਨਹੀਂ ਕਰਨੇ, ਕੋਈ ਗਲਤ ਨਾਅਰੇ ਨਹੀਂ ਲਾਉਣੇ, ਕੋਈ ਢੋਲ ਨਹੀਂ ਵਜਾਉਣਾ। ਢੋਲ ਤਾਂ ਵਜਾਉਂਦੇ ਨੇ ਲੋਕੀ ਜਿੱਤੇ ਹੋਏ ਯਾਰ, ਹਾਰ ਕੇ ਵੀ ਢੋਲ ਵਜਾਈ ਜਾਂਦੇ ਨੇ। ਸੋ ਮੈਂ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ। ਮੈਂ ਬਹੁਤ ਧੰਨਵਾਦ ਕਰਦਾ। ਅਸੀਂ ਲੜਦੇ ਤੁਰੇ ਆਏ ਹਾਂ ਪਹਿਲਾਂ ਵੀ, ਗਾਂਹ ਵੀ ਲੜਦੇ ਰਹਿਣਾ। ਨਾ ਅਸੀਂ ਇੱਦਾਂ ਦੇ ਆ ਜਿਹੜੇ ਬੇਗੈਰਤੇ ਬੰਦੇ ਨੇ, ਕਾਇਰ, ਕਮਜ਼ੋਰ, ਸਰਕਾਰ ਦੇ ਸਹਾਰਾ ਲੈ ਕੇ ਸਾਡੇ ਨਾਲ ਲੜਦੇ ਨੇ, ਨਾ ਇਹਨਾਂ ਤੋਂ ਘਬਰਾਉਣ ਵਾਲੇ, ਨਾ ਅਸੀਂ ਡਰਨ ਵਾਲੇ ਆ। ਅਸੀਂ ਜਿੱਦਣ ਵੀ ਚੋਣ ਹੋਵੇਗੀ ਨੈਕਸਟ ਛੇਤੀ ਹਾਈ ਕੋਰਟ ਦੇ ਹੁਕਮਾਂ ਨਾਲ ਅਸੀਂ ਇਸ ਚੋਣ ਨੂੰ ਜਿੱਤਾਂਗੇ ਔਰ ਨਡਾਲੇ ਦਾ ਵਧੀਆ ਕੰਮ ਕਰਾਵਾਂਗੇ। ਸੀਵਰੇਜ ਦਾ ਕੰਮ, ਛੱਪੜਾਂ ਦੀ ਸਫਾਈ, ਜਿਹੜਾ ਡੇਰਿਆਂ ਨੂੰ ਸੜਕਾਂ ਰਹਿ ਗਈਆਂ ਉਹ ਲਾਵਾਂਗੇ, ਗਰੀਬਾਂ ਦੇ ਘਰ ਬਣਵਾਵਾਂਗੇ, ਧਰਮਸ਼ਾਲਾ ਨੂੰ ਪੈਸੇ ਦਵਾਵਾਂਗੇ, ਸਾਰੇ ਕੰਮ ਕਰਾਂਗੇ ਜੋ ਇਹ ਕੰਮ ਬਦਮਾਸ਼ੀ ਦੇ ਕਰਕੇ ਸਾਨੂੰ ਕਰਨ ਤੋਂ ਰੋਕਦੇ ਨੇ। ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਬੇਗੋਵਾਲ ਦੇ ਵਿੱਚ ਜਿਹੜੀ ਪ੍ਰਧਾਨਗੀ ਦੀ ਵੀ ਚੋਣ ਹੋਣੀ, ਉਹਦੇ ਬਾਰੇ ਤੁਹਾਡੀ ਕੀ ਰਾਏ ਜਿੱਦਾਂ ਬੇਗੋਵਾਲ ਦੇ ਵਿੱਚ?
ਜੇ ਇੱਥੋਂ ਭੱਜ ਗਏ ਨੇ ਤੇ ਹਾਰ ਨੂੰ ਦੇਖਦੇ ਉੱਥੇ ਵੀ ਭੱਜਣਗੇ, ਪਰ ਅਸੀਂ ਆਪਣੇ ਚਾਰ ਵਜੇ ਹਾਜ਼ਰੀ ਲਾਵਾਂਗੇ ਉੱਥੇ ਜਦੋਂ ਜਾਵਾਂਗੇ, ਕਿਉਂਕਿ ਜਿਹੜਾ ਕਨਵੀਨਰ ਪੌਣੇ ਇੱਕ ਵਜੇ ਤਾਈਂ ਠੀਕ ਆ ਤੇ ਪੰਦਰਾਂ ਮਿੰਟ ਦਸ ਮਿੰਟਾਂ ਦੇ ਉਹਨੂੰ ਹਾਰਟ ਅਟੈਕ ਆ ਜਾਂਦਾ ਵਾ, ਤੇ ਇੱਥੋਂ ਤੁਸੀਂ ਕੀ ਅੰਦਾਜ਼ਾ ਲਾ ਸਕਦੇ ਕਿ ਹਾਰ ਤੋਂ ਬੁਖਲਾਏ ਹੋਏ ਨੇ।
ਠੀਕ ਠੀਕ। ਹੂੰ
ਤੋਂ ਅਸੀਂ ਦੇਖਾਂਗੇ ਚਾਰ ਵਜੇ ਅਸੀਂ ਉੱਥੇ ਆਪਣੀ ਹਾਜ਼ਰੀ ਲਾਵਾਂਗੇ।
ਹੂੰ ਠੀਕ, ਧੰਨਵਾਦ।